ਅੰਮ੍ਰਿਤਸਰ ਦੇ ਕਸਬਾ ਅਟਾਰੀ ਵਿੱਚ ਹਰ ਸਾਲ ਦੀ ਤਰ੍ਹਾਂ ਕਰਵਾਏ ਗਏ ਕਬੱਡੀ ਮੁਕਾਬਲੇ। ਇਹ ਕਬੱਡੀ ਮੁਕਾਬਲੇ ਸਾਬਕਾ ਚੇਅਰਮੈਨ ਹਰਦੇਵ ਸਿੰਘ ਲਾਲੀ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਹਾਜ਼ਰੀ ਭਰੀ ਅਤੇ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ। ਇਸ ਮੌਕੇ ਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੂੰ ਸਨਮਾਨਿਤ ਕੀਤਾ ਗਿਆ ਅਤੇ ਖਿਡਾਰੀਆਂ ਨੂੰ ਇਨਾਮ ਵੰਡੇ ਗਏ। ਸਾਬਕਾ ਚੇਅਰਮੈਨ ਸਰਦਾਰ ਹਰਦੇਵ ਸਿੰਘ ਲਾਲੀ ਦੇ ਨਾਲ ਸਰਪੰਚ ਨਿਰਵੈਲ ਸਿੰਘ, ਬਲਕਾਰ ਸਿੰਘ, ਬਲਾਕ ਪ੍ਰਧਾਨ ਹਰਮੇਸ਼ ਸਿੰਘ, ਪ੍ਰਧਾਨ ਗੁਰਸ਼ਰਨ ਸਿੰਘ ਗੋਲਡੀ, ਬਲਾਕ ਪ੍ਰਧਾਨ ਰਣਦੀਪ ਸਿੰਘ, ਬਲਾਕ ਪ੍ਰਧਾਨ ਡਾਕਟਰ ਮਨਦੀਪ ਸਿੰਘ, ਸਰਪੰਚ ਹਰਦੇਵ ਸਿੰਘ, ਸਰਪੰਚ ਧਰਮਿੰਦਰ ਸਿੰਘ ਸ਼ਾਹ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਲ ਹੋਏ।
ਦੇ ਸਮੇਂ ਦਾ ਪਰ ਦੇਖਾਂਗੇ ਸਾਹਮਣੇ ਆਹ ਮੁੰਡਾ ਕਹਿੰਦੇ ਮੇਰੇ ਵੀਰੇ ਨਾਥ ਯਾਰਾ ਪਰ ਸਾਹਮਣੇ ਕਹਿੰਦੇ ਜਸ਼ਨ ਲੁੱਕਣ, ਇਹ ਕਹਿੰਦੇ ਓਂਕਾਰ ਦੇ ਵਰਗਾ, ਇਹ ਓਂਕਾਰ ਦੇ ਵਰਗਾ ਤੇ ਦੇਖਾਂਗੇ ਜਸ਼ਨ ਲੁੱਕਣਾ ਮੇਰੇ ਵੀਰੋ ਟੌਪਰ ਸਮੇਂ ਦਾ, ਅੱਜ ਦੇ ਸਮੇਂ ਦਾ ਟੌਪਰ ਖਿਡਾਰੀ ਹੈ। ਸੰਨ ਵਾਲੇ ਭੇੜ ਹੁੰਦੇ ਆ, ਬੱਲੇ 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 ਬੱਲੇ, ਤੀਹ ਸੈਕਿੰਡ ਦੀ ਰੇਡ ਤੇ ਤੀਹਾਂ ਸੈਕਿੰਡਾਂ ਵਿੱਚ ਨਬੇੜੇ ਹੋ ਜਾਣੇ ਆ। ਪਰ ਆਹ ਇਹ ਮਾਝੇ ਦਾ ਸੁਲਤਾਨ ਤੁਹਾਡੇ ਏਰੀਏ ਦਾ ਜੱਸੇ ਗਿੱਲ ਅਮਰੀਕਾ। ਉਧਰ ਸਾਡੇ ਲਾਡਾ ਸਰਪੰਚ ਜੀ ਕਹਿੰਦੇ ਆ ਫਤਿਹਗੜ੍ਹ ਸੁੱਖ ਕਰੇ ਵੀ ਆਹ ਰੇਡ ਪੰਜ ਸੌ ਦੀ ਹੋਣੀ ਹੈ। ਆਹ ਕਹਿੰਦੇ ਮਾਝੇ ਦਾ ਸੁਲਤਾਨ ਤੋਂ ਪਰਾਂ ਆ ਗਿਆ ਮੇਰੇ ਵੀਰੋ, ਕਬੱਡੀ ਦਾ ਵੱਡਾ ਮੈਚ ਹੈ, ਦੇਖਾਂਗੇ ਸਾਹਮਣੇ। ਵਾਹ ਓਏ ਇੱਕ ਮੁੰਡਿਆ।
ਹੁਣ ਦੇਖਦੇ ਆ ਰਾਏਮੰਡ ਕਹਿੰਦੇ ਸੱਤੂ ਦੀ ਹਰਮਨ ਆਇਆ ਹੋਇਆ ਹੈ। ਨਾਲ ਮੁੰਡਾ ਮਹਿਬੂਬਪੁਰੀਆ ਆਹ ਗੱਲਾਂ ਟਿਕਾਣੇ ਲੋ ਆਹ ਮੁੰਡੇ ਨੂੰ ਕਲਾਸ ਰੰਗ ਕਰੋ ਆਹ ਜੱਫੇ ਤਿੰਨ ਤੋਂ ਲਾਉਂਦਾ।
ਇਹ ਜੱਫੇ ਤਣ ਤੋਂ ਲਾਉਂਦਾ ਹੈ। ਕਹਿੰਦੇ ਸਿੰਘ ਤਾਰੀ ਉਹਨਾਂ ਦੀ ਯਾਦ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ। ਸੋਹਣੀ ਪ੍ਰਧਾਨ ਜੀ ਕਹਿੰਦੇ ਵੀ ਆਹ ਰੇਡ ਪੰਜ ਸੌ ਦੀ ਹੋਣੀ ਹੈ। ਸੋਹਣੀ ਪ੍ਰਧਾਨ ਜੀ ਕਹਿੰਦੇ ਵੀ ਆਹ ਰੇਡ ਪੰਜ ਸੌ ਦੀ ਹੋਣੀ ਹੈ। ਮੈਚ ਸਿਰੇ ਦਾ ਜੱਫਾ ਲਾ ਗਿਆ, ਜਾਫੀ ਨੂੰ ਦਿੱਤੇ ਜਾਣਗੇ। ਉਹ ਮਾਝਾ ਜੀ ਇਹਨਾਂ ਦੀ ਗੱਲ ਲੱਗਦੀ ਮੁੰਡਿਆਂ ਦੀ ਤੇਰੀ ਕਾਹਦੀ ਬਦਲ ਮਾਰ ਕੇ ਦੇਖੋ। ਇਹ ਛੋਟਾ ਉਸਤਾਦ ਹੈ ਬੌਣੀਆਂ ਪਿੰਡ ਵਾਲਾ। ਪਰ ਦੂਜੇ ਬੰਨੇ ਦੂਜੇ ਬੰਨੇ ਪੰਜ ਸੌ ਨੇ ਕਹਿੰਦੇ ਐਨ ਪੰਜ ਬਰਾਬਰ ਕਰਨਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਸਤਿਕਾਰ ਹੈ, ਬਹੁਤ ਵੱਡਾ ਮਾਣ ਪਿਆਰ ਵੀ ਭੇਜਿਆ ਮੈਂ ਵਿਸ਼ੇਸ਼ ਤੌਰ ਤੇ।
ਅਟਾਰੀ ਟਰੱਕ ਯੂਨੀਅਨ ਹੋਣਾ, ਸਾਰਿਆਂ ਦਾ ਹੋਣਾ। ਟਰਾ- ਅਟਾਰੀ ਟਰੱਕ ਗੋਲਡੀ ਬੱਲੇ ਬੱਲੇ। ਸਰਪੰਚ ਕੁਲਦੀਪ ਸਿੰਘ ਜੀ ਮੋਦੇ, ਸਰਪੰਚ ਕੁਲਦੀਪ ਸਿੰਘ ਜੀ ਮੋ- ਸਰਪੰਚ ਲਾਡਾ ਜੀ, ਬਲਾਕ ਪ੍ਰਧਾਨ ਸਰਦਾਰ ਹਰਦੇਵ ਸਿੰਘ, ਅੱਗੇ ਆਪੇ ਡਾਕਟਰ ਮਨਦੀਪ ਸਿੰਘ, ਮਨਦੀਪ ਸਿੰਘ।
ਬਲਾਕ ਪ੍ਰਧਾਨ ਰਣਦੀਪ ਸਿੰਘ, ਸਾਰੇ ਸਾਹਮਣੇ ਦਾ ਨਾਮ ਪਤਾ ਲੱਗ ਜੂਗਾ ਕਿਸੇ ਨੂੰ ਨਹੀਂ। ਸਰਪੰਚ ਰਾਣਾ ਕੌਂਕੇ ਹਰਪਾਲ ਸਿੰਘ ਜੀ, ਸਰਪੰਚ ਛੋਟਾ ਤਰਸੇਮ ਸਿੰਘ, ਰਤਨ ਧਨੋਏ ਧਨੋਏ ਸਰਪੰਚ ਬਾਬਾ ਜਸਵੀਰ ਸਿੰਘ ਜੀ, ਜੋਨਾ ਸਰਪੰਚ ਰੋੜਾਲਾ ਸੀ ਕਿੱਟੂ, ਸਰਪੰਚ ਅਟਲਗੜ੍ਹ ਹਰਜੀਤ ਸਿੰਘ ਜੀ,
ਤੁਸੀਂ ਵੀ ਟੂਰਨਾਮੈਂਟ ਵਿੱਚ ਹਾਜ਼ਰ ਸੀ। ਬੜਾ ਵੱਡਾ ਟੂਰਨਾਮੈਂਟ ਹੋਇਆ। ਜਿੰਨੇ ਪਹਿਲਾਂ ਟੂਰਨਾਮੈਂਟ ਹੋਇਆ, ਉਹਨਾਂ ਸਾਰਿਆਂ ਤੋਂ ਇਹ ਪ੍ਰਮੁੱਖ ਟੂਰਨਾਮੈਂਟ ਉੱਪਰ ਦਾ ਟੂਰਨਾਮੈਂਟ ਹੋਇਆ, ਜਿਹਦੇ ਵਿੱਚ ਅਜੇ ਤੱਕ ਟਰਾਫੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਟੀਮ ਦੇ ਸੰਯੋਜਕ ਸਰਦਾਰ ਹਰਦੇਵ ਸਿੰਘ ਜੀ ਚੇਅਰਮੈਨ ਤੇ ਉਹਨਾਂ ਦੀ ਟੀਮ, ਜਿਹਦੇ ਵਿੱਚ ਹਰਮੇਸ਼ ਜੀ ਤੇ ਹੋਰ ਵੀ ਸਾਰੇ ਸ਼ਾਮਲ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਨਸ਼ਿਆਂ ਨੂੰ ਤੋੜਨ ਵਿੱਚ ਇਹੋ ਜਿਹਾ ਟੂਰਨਾਮੈਂਟ ਕਰਾ ਕੇ ਬੜਾ ਚੰਗਾ ਇੱਕ ਉਪਰਾਲਾ ਕੀਤਾ ਔਰ ਯੋਗਦਾਨ ਪਾਇਆ। ਮੈਂ ਆਸ਼ਾ ਕਰਦਾ ਕਿ ਹਰ ਸਾਲ ਇਹ ਟੂਰਨਾਮੈਂਟ ਇਸ ਤੋਂ ਵੀ ਚੜ੍ਹਦੀ ਕਲਾ ਦੇ ਵਿੱਚ, ਹਰ ਸਾਲ ਹੀ ਤੋਂ ਤਾਂ ਤੋਂ ਤਾਂ ਚੜ੍ਹਦੀ ਕਲਾ ਵਿੱਚ ਟੂਰਨਾਮੈਂਟ ਜਾਵੇ ਤੇ ਕੋਈ ਵਕਤ ਐਸਾ ਵਾਲੇ ਵੀ ਜੋ ਵੀ ਪੰਜਾਬ ਲੈਵਲ ਦਾ ਟੂਰਨਾਮੈਂਟ ਬਣ ਜਾਏ। ਅਸੀਂ ਜਿਹੜੀ ਵੀ ਇਹ ਕਮੇਟੀ ਆ, ਉਹਦੀ ਮਦਦ ਕਰਦੇ ਰਹਾਂਗੇ। ਤੁਸੀਂ ਹੁਣੇ ਸੋਚਿਆ ਸੀ ਗਰਾਊਂਡ ਵਾਸਤੇ ਕੁਝ ਉਹਨਾਂ ਨੇ ਕਿਹਾ ਸੀ ਔਰ ਉਹ ਅਗਲੇ ਹਫਤੇ ਹੀ ਸ਼ੁਰੂ ਕਰ ਦੇਣਾ ਔਰ ਦੋ ਤਿੰਨ ਹਫਤੇ ਵਿੱਚ ਜਿੰਨੇ ਵੀ ਕੰਮ ਹੈ ਸਾਰੇ ਸਮਾਪਤ ਕਰ ਦੇਣੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ, ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਕਿਹਨੂੰ?
ਪਾਲ ਸਿੰਘ ਜੀ,
ਨੌਜਵਾਨਾਂ ਨੇ ਪਏ ਕਦੀ ਵੇਖੋ, ਹੱਸਣਾ ਖੇਡਣਾ ਮਨ ਕਾ ਚਾਓ, ਇਕੱਲੇ ਨੌਜਵਾਨ ਨਹੀਂ, ਤੁਸੀਂ ਦੇਖਿਆ ਹੋਣਾ ਕਈ ਏਜ ਏਜਡ ਇਹ ਵੀ ਹੁੰਦੇ ਆ।
ਗੋਪੀ।
ਉਹ ਇਹ ਹੈ ਕਿ ਅਗਰ ਇਹੋ ਜਿਹੇ ਟੂਰਨਾਮੈਂਟਾਂ ਦੇ ਵਿੱਚ ਆਉਣ ਵਾਲੇ ਵੀ ਜਿਹੜੇ ਜਿਹੜੇ ਪ੍ਰਸ਼ੰਸਕ ਵੀ ਆ ਤੇ ਜਿਹੜੇ ਨੌਜਵਾਨ ਵੀ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਨਵਾਂ ਸੁਨੇਹਾ ਹੈ ਕਿ ਅਸੀਂ ਜਿਹੜੀ ਜੰਗ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਹੈ, ਉਹਦੇ ਵਿੱਚ ਉਹ ਹਿੱਸਾ ਪਾਉਣ ਤੇ ਨਸ਼ਿਆਂ ਤੋਂ ਦੂਰ ਰਹਿਣ। ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ ਜਿਹੜੇ ਵੱਧ ਤੋਂ ਵੱਧ ਨੌਜਵਾਨ ਇਹੋ ਜਿਹੇ ਕੰਮਾਂ ਵਿੱਚ, ਭਾਵ ਮੇਰਾ ਕਿ ਇਹ ਵੱਖੋ ਵੱਖ ਵੱਖੋ ਵੱਖ ਜਿਹੜੇ ਇਵੈਂਟਸ ਨੇ, ਟੂਰਨਾਮੈਂਟਸ ਦੇ ਹੁੰਦੇ ਜਿਹੜੇ, ਜਾਂ ਇਹਦੇ ਵਿੱਚ ਉਹ ਹਿੱਸਾ ਪਾਉਣ ਤੇ ਅਗਾਂਹ ਵਧਣ। ਅਸੀਂ ਮਾਨ ਸਾਹਿਬ ਦਾ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਔਰ ਪਾਰਟੀ ਨੂੰ ਇਹਦਾ ਬੜਾ ਵਧੀਆ ਇਨਾਮ ਮਿਲ ਰਿਹਾ ਔਰ ਨਾਮ ਮਿਲ ਰਿਹਾ।
ਐਸਟ੍ਰੋਟਰਫ ਦੀ ਡਿਮਾਂਡ ਕਰ
ਹਾਂਜੀ ਹਾਂਜੀ ਮੈਂ ਮੈਂ ਪਿਛਲੀ ਵਾਰ ਵੀ ਸੁਣੀ ਸੀ, ਕਿਆ ਹੋਇਆ, ਨੋਟ ਕੀਤੀ ਹੋਈ ਹੈ, ਹੋਏਗੀ, ਅਕਸਰ ਇਹ ਪੂਰੀ ਹੋਣੀ ਹੈ।
ਇਹ ਟੂਰਨਾਮੈਂਟ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਜਰਨੈਲ ਸ਼ਾਮ ਸਿੰਘ ਅਟਾਰੀ ਦੀ ਯਾਦ ਵਿੱਚ ਇਕਤਾਲੀਵਾਂ ਪੇਂਡੂ ਖੇਡ ਮੇਲਾ ਅੱਜ ਅਟਾਰੀ ਕਰਵਾਇਆ ਗਿਆ। ਇਹ ਟੂਰਨਾਮੈਂਟ ਐਮ ਐਲ ਏ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦੀ ਅਗਵਾਈ ਹੇਠ ਨਸ਼ਾ ਵਿਰੁੱਧ ਜਿਹੜਾ ਮਿਸ਼ਨ ਸ਼ੁਰੂ ਕੀਤਾ ਗਿਆ, ਉਹਦੇ ਤਹਿਤ ਰੱਖਿਆ ਗਿਆ ਸੀ। ਇੱਥੋਂ ਇੱਕ ਹਜ਼ਾਰ ਖਿਡਾਰੀ ਨੇ ਇਸ ਟੂਰਨਾਮੈਂਟ ਵਿੱਚ ਭਾਗ ਲਿਆ ਤੇ ਸਹੁੰ ਖਾਧੀ ਕਿ ਪੰਜਾਬ ਵਿੱਚੋਂ ਨਸ਼ਾ, ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਲਹਿਰ ਸ਼ੁਰੂ ਕੀਤੀ ਆ, ਉਹਦਾ ਖਾਤਮਾ ਕਰਨਾ। ਇਸ ਟੂਰਨਾਮੈਂਟ ਇਕਤਾਲੀਵਾਂ ਟੂਰਨਾਮੈਂਟ ਹੈ। ਇਹ ਬੜੇ ਜੋਸ਼ੋ ਖਰੋਸ਼ ਨਾਲ ਹਰ ਸਾਲ ਮਨਾਇਆ ਜਾਂਦਾ। ਅਗਲੇ ਸਾਲ ਤੋਂ ਇਹ ਟੂਰਨਾਮੈਂਟ ਹਾਕੀ, ਫੁੱਟਬਾਲ, ਕਬੱਡੀ ਇਹ ਲੱਖਾਂ ਦੀ ਇਸੇ ਗਰਾਊਂਡ ਵਿੱਚ ਖੇਡੀ ਜਾਊਗੀ। ਮੈਂ ਜਿਨ੍ਹਾਂ ਨੇ ਮੈਨੂੰ ਦੇਸਾਂ ਪ੍ਰਦੇਸਾਂ ਚੋਂ, ਇਲਾਕੇ ਚੋਂ ਪੈਸੇ ਨਾਲ ਸਹਾਇਤਾ ਕੀਤੀ ਆ, ਉਂਝ ਸਹਾਇਤਾ ਕੀਤੀ ਆ, ਲੰਗਰ ਦੀ ਸਹਾਇਤਾ ਕੀਤੀ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ, ਅੱਗੇ ਤੋਂ ਵੱਧ ਚੜ੍ਹ ਕੇ ਹੋਰ ਵੀ ਇਹ ਸਹਾਇਤਾ ਕਰਨ। ਸੱਚੇ ਪਾਤਸ਼ਾਹ ਜਿਨ੍ਹਾਂ ਜਿਨ੍ਹਾਂ ਨੇ ਵੀ ਜਰਨੈਲ ਸ਼ਾਮ ਸਿੰਘ ਅਟਾਰੀ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਟੂਰਨਾਮੈਂਟ 'ਚ ਯੋਗਦਾਨ ਪਾਇਆ, ਉਹਨਾਂ ਨੂੰ ਸੱਚੇ ਪਾ ਪਾਤਸ਼ਾਹ ਉਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗਰਾਊਂਡ ਦੀਆਂ ਕੀ ਕੀ ਡਿਮਾਂਡਾਂ ਜਿਹੜੀਆਂ ਐਮਐਲਏ ਸਾਹਿਬ ਨੂੰ ਤੁਸੀਂ ਦਿੱਤੀਆਂ?
ਸਰਦਾਰ ਜਸਵਿੰਦਰ ਸਿੰਘ ਐਮ ਐਲ ਏ ਸਾਹਿਬ ਨੂੰ ਗਰਾਊਂਡ ਬਾਰੇ ਜਿੰਨੀਆਂ ਵੀ ਡਿਮਾਂਡਾਂ ਕੀਤੀਆਂ, ਉਹਨਾਂ ਨੇ ਸਾਰੀਆਂ ਕਹਿ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਹੀ ਇਹ ਕੰਮ ਸ਼ੁਰੂ ਹੋ ਜਾਊਗਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਜਸਵਿੰਦਰ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।